ਇਸ ਵੇਲੇ ਤਸਵੀਰਾਂ ਤੁਹਾਨੂੰ ਅੰਮ੍ਰਿਤਸਰ ਗੋਲਡਨ ਗੇਟ ਦੀਆਂ ਦਿਖਾ ਰਹੇ ਹਾਂ ਕਿ ਜੋ ਗੋਲਡਨ ਗੇਟ ਤੋਂ ਮਹਿਜ਼ 100 ਕਦਮ ਦੂਰੀ ਦੇ ਵਿੱਚ ਆ ਜਾਓ ਤੇ ਇੱਥੇ ਹਾਲਾਤ ਕਿਸ ਤਰ੍ਹਾਂ ਦੇ ਆ, ਉਹ ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਹਾਂ। Live Bharat ਤੇ ਲਾਈਵ ਤਸਵੀਰਾਂ ਦੇ ਨਾਲ ਦੱਸ ਰਹੇ ਹਾਂ ਕਿ ਕਿਸ ਤਰ੍ਹਾਂ ਕੰਸਟਰਕਸ਼ਨ ਚੱਲਦੀ ਪਈ ਹੈ। ਪਿਛਲੇ 8-9 ਮਹੀਨਿਆਂ ਤੋਂ ਇਹ ਹਾਲਾਤ ਇਸ ਤਰ੍ਹਾਂ ਹੀ ਹੈ, ਇਸ ਤਰ੍ਹਾਂ ਹੀ ਬਣਿਆ ਆਇਆ। ਇੱਥੇ ਢਲਾਨ ਹੋਣ ਕਰਕੇ ਪਿੱਛੋਂ ਸੀਵਰੇਜ ਵੀ ਬਲੌਕੇਜ ਹੋ ਗਿਆ, ਸੀਵਰੇਜ ਦਾ ਪਾਣੀ ਵੀ ਇਕੱਠਾ ਹੋ ਜਾਂਦਾ, ਜਿਸ ਕਰਕੇ ਇੱਥੇ ਵੱਡੇ ਵੱਡੇ ਜਿਹੜੇ ਸ਼ੋਰੂਮ ਆ ਉਹਨਾਂ ਦਾ ਰਸਤਾ ਬੰਦ ਹੋ ਜਾਂਦਾ ਹੈ। ਪਾਣੀ ਕਰਕੇ ਪਾਣੀ ਦਾ ਇੱਕ ਬੰਨ ਬਣ ਜਾਂਦਾ, ਜਿਸ ਕਰਕੇ ਰਸਤਾ ਬੰਦ ਹੋ ਜਾਂਦਾ ਤੇ ਆਵਾਜਾਈ ਲੋਕਾਂ ਲਈ ਬੜੀ ਪਰੇਸ਼ਾਨੀ ਹੁੰਦੀ ਹੈ। ਸ਼ੋਰੂਮ ਤੇ ਆਏ ਕਸਟਮਰ, ਰੋਜ਼ਾਨਾ ਦੇ ਇੱਥੇ ਕੰਮ ਕਰਨ ਵਾਲੇ ਵਿਅਕਤੀਆਂ ਲਈ ਵੀ ਬੜੀ ਪਰੇਸ਼ਾਨੀ ਹੁੰਦੀ ਹੈ। ਤੇ ਆਓ ਆਪਾਂ ਗੱਲਬਾਤ ਕਰਦੇ ਹਾਂ, ਇੱਥੇ ਕੁਝ ਰਾਹਗੀਰ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਦੇਖਦੇ ਹਾਂ ਕਿਸ ਤਰ੍ਹਾਂ ਦੀ ਪਰੇਸ਼ਾਨੀ ਤੇ ਕਿੰਨੇ ਚਿਰ ਤੋਂ ਇਸ ਤਰ੍ਹਾਂ ਦਾ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ।
ਕੋਈ ਸੁਣਵਾਈ ਨਹੀਂ ਕੀਤੀ।
ਕੀ ਲੱਗਦਾ ਕਿ ਅੰਮ੍ਰਿਤਸਰ ਇੱਕ ਜਿਹੜਾ ਕਿ ਟੂਰਿਸਟ ਪਲੇਸ ਮੰਨਿਆ ਜਾਂਦਾ, ਸਮਾਰਟ ਸਿਟੀ ਕਿਹਾ ਜਾਂਦਾ, ਸਮਾਰਟ ਸਿਟੀ ਦੇ ਹਾਲਾਤ ਇਸ ਤਰ੍ਹਾਂ ਦੇ ਨਜ਼ਰ ਆਉਂਦੇ ਆ ਕਿ ਸਮਾਰਟ ਸਿਟੀ ਲੱਗਦੀ ਹੈ? ਸਮਾਰਟ ਸਿਟੀ ਦੀ ਐਂਟਰੀ ਦੇ ਉੱਤੇ ਇੰਨਾ ਗੰਦ ਪਿਆ?
ਨਹੀਂ ਜੀ।
ਤੇ ਸਰਕਾਰਾਂ ਦੀ ਗੁਰੇਜੀ ਕੀ ਜਿਹਦੇ ਕਰਕੇ ਇਹਨਾਂ ਤੁਹਾਨੂੰ ਦੇਖਣ ਨੂੰ ਮਿਲਦਾ ਪਿਆ, ਇੰਨਾ ਪਰੇਸ਼ਾਨੀ ਝੱਲਣੀ ਪੈ ਰਹੀ ਹੈ?
ਉਹ ਤਾਂ ਤੁਹਾਨੂੰ ਪਤਾ ਹੀ ਆ, 8-9 ਮਹੀਨੇ ਹੋ ਗਏ ਇਹਨਾਂ ਨੇ, ਬਹੁਤ ਬੁਰਾ ਹਾਲ ਆ, ਕਰਦੇ ਹੀ ਨਹੀਂ, ਕੁਛ ਵੀ ਨਹੀਂ ਕਰਦੇ।
8-9 ਮਹੀਨੇ ਤੋਂ ਇਸ ਤਰ੍ਹਾਂ ਦਾ ਹਾਲ ਚੱਲਦਾ ਪਿਆ।
ਹਾਂਜੀ।
ਪਾਣੀ ਪਿੱਛੋਂ ਦੀ ਆਉਂਦਾ, ਸੀਵਰੇਜ ਦਾ ਸਾਰਾ ਪਾਣੀ ਇਕੱਠਾ ਹੋ ਜਾਂਦਾ, ਸੀਵਰੇਜ ਦਾ ਸਾਰਾ ਪਾਣੀ ਇਕੱਠਾ ਹੋ ਜਾਂਦਾ।
ਪਿੱਛੋਂ ਨਹੀਂ ਆਉਂਦਾ, ਸੀਵਰੇਜ ਪਾਣੀ ਇਕੱਠਾ ਹੋ ਜਾਂਦਾ ਇੱਥੇ। ਹਾਂਜੀ ਹਾਂਜੀ, ਬਹੁਤ ਇਕੱਠਾ ਹੋ ਜਾਂਦਾ ਇੱਥੇ।
ਤੁਹਾਨੂੰ ਤਸਵੀਰਾਂ ਦਿਖਾ ਦਈਏ, ਤੁਸੀਂ ਦੇਖੋ ਸਾਹਮਣੇ ਜਿਹੜੀ ਨਾ ਸੀਵਰੇਜ ਦੀ ਪਾਈਪਲਾਈਨ ਵੀ ਕੱਟੀ ਹੋਈ ਹੈ, ਆ ਸੀਵਰੇਜ ਦੀ ਲਾਈਨਾਂ ਵੀ ਕੱਟੀ ਹੋਈਆਂ, ਜਿਹੜਾ ਕਿ ਚਾਲੂ ਨਹੀਂ ਕੀਤਾ।
ਹਾਂਜੀ।
ਜਿਸ ਤਰ੍ਹਾਂ ਕਿ ਇਹਨਾਂ ਨੇ ਦੱਸਿਆ 8-9 ਮਹੀਨੇ ਤੋਂ ਪਰੇਸ਼ਾਨੀ ਆ ਰਹੀ ਹੈ। ਆ ਵੀ ਸ਼ੋਰੂਮ ਜਾ ਰਹੇ ਆ, ਕਿਸ ਤਰ੍ਹਾਂ ਪਾਣੀ ਦੇ ਵਿੱਚ ਅੱਗੇ ਪਾਣੀ ਦੀ ਨਿਕਾਸੀ ਰੋਕ ਦਿੱਤੀ ਗਈ ਹੈ, ਪਿੱਛੋਂ ਢਲਾਨ ਹੋਣ ਕਰਕੇ ਪਾਣੀ ਸਾਰਾ ਇੱਧਰ ਆ ਕੇ ਇਕੱਠਾ ਹੋ ਜਾਂਦਾ, ਜਿੱਥੇ ਕਿ ਵੱਡੇ ਵੱਡੇ ਜਿਹੜੇ ਸ਼ੋਰੂਮ ਹੈ, ਟੋਇਟਾ ਦੀ ਗੱਲ ਕਰੀਏ, ਫੋਕਸਵੈਗਨ ਦੀ ਗੱਲ ਕਰੀਏ ਜਾਂ you trust ਦੀ ਗੱਲ ਕਰੀਏ, ਇਹ ਸਾਰੇ ਦੇ ਸਾਰੇ ਜਿਹੜੇ ਸ਼ੋਰੂਮ ਹੈ, ਇੱਕ ਤਰੀਕੇ ਨਾਲ ਇਹਨਾਂ ਦੀ ਆਵਾਜਾਈ ਜਿਹੜੀ ਹੈ ਉਹ ਰੁਕ ਜਾਂਦੀ ਹੈ ਪਾਣੀ ਦੇ ਕਾਰਨ। ਸਿਰਫ ਗੱਡੀਆਂ ਜਾਂ ਵਹੀਕਲ ਦੇ ਉੱਤੇ ਹੀ ਜਾਇਆ ਜਾ ਸਕਦਾ ਹੈ। ਕਾਰਨ ਕੀ ਕਿ ਇੱਥੇ ਪਾਣੀ ਇੰਨਾ ਜ਼ਿਆਦਾ ਰੁਕ ਜਾਂਦਾ, ਗੰਦਾ ਮਾਹੌਲ ਜਿਹੜਾ ਉਹ ਖਰਾਬ ਹੋ ਗਿਆ, ਜਿੱਥੇ ਕਿ ਇੱਕ ਲਗਜ਼ਰੀ ਕਾਰ ਲੈਣ ਆਉਂਦੇ ਲੋਕੀ, ਅੱਛੇ ਘਰਾਣਿਆਂ ਤੋਂ ਇੱਥੇ ਗੱਡੀ ਲੈਣ ਆਉਂਦੇ, ਪਰ ਸ਼ਹਿਰ ਦੀ ਇਹ ਤਸਵੀਰ ਦੇਖ ਕੇ ਕਿਤੇ ਨਾ ਕਿਤੇ ਆਪਣੇ ਮਨ ਦੇ ਵਿੱਚ ਸ਼ਹਿਰ ਦੇ ਪ੍ਰਤੀ ਇਹ ਭਾਵਨਾ ਜ਼ਰੂਰ ਆਉਂਦੀ ਹੋਏਗੀ ਕਿ ਸਾਡੇ ਨਾਲ ਹੋਇਆ ਕੀ, ਸਾਡੇ ਨਾਲ ਬੀਤੀ ਕੀ। ਤੇ ਤੁਸੀਂ ਕਿੱਥੇ ਹੁੰਦੇ ਹੋ ਇੱਥੇ?
ਅਸੀਂ ਹੋਂਡਾ ਚ ਹੁੰਦੇ ਹਾਂ ਜੀ।
ਹੋਂਡਾ 'ਚ ਹੁੰਦੇ ਹੋ। ਤੇ ਇਹ ਕਿੰਨੇ ਚਿਰ ਤੋਂ ਮੰਦਾ ਹਾਲ ਹੈਗਾ ਜੀ? ਉਹ ਦੇਖੋ ਸਕੂਟਰ ਫਸ ਗਿਆ, ਕੋਈ ਡਿੱਗ ਜਾਂਦਾ ਪਿਆ।
ਇਹ ਜੇ ਇਹਦੇ 2 ਮਹੀਨੇ ਹੋ ਗਏ ਜੀ। ਇਹ ਜਦੋਂ ਇੱਥੇ ਬਾਰਿਸ਼ ਆਉਂਦੀ ਹੈ, ਪਾਣੀ ਇਕੱਠਾ ਹੋ ਜਾਂਦਾ ਤੇ ਜਿਹੜੇ ਕਸਟਮਰਸ ਹੁੰਦੇ ਨੇ, ਉਹਨਾਂ ਨੂੰ ਕਾਫੀ ਪਰੇਸ਼ਾਨੀ ਆਉਂਦੀ ਹੈ। ਉਤੋਂ ਘੁੰਮ ਕੇ ਆਉਂਦੇ ਨੇ, ਰਿਸਕ ਵੀ ਹੈ। ਹੁਣ ਕਿਤੇ ਟੋਏ ਵੀ ਹੈਗੇ ਆ, ਕੋਈ ਐਕਟਿਵਾ ਵਾਲਾ ਜਾਂਦਾ ਹੈ ਤੇ ਡਿੱਗਣ ਦਾ ਚਾਂਸ ਹੈਗਾ। ਤੇ ਇਹਦਾ ਕੋਈ ਹੱਲ ਨਹੀਂ ਹੈਗਾ, ਇਹਦਾ ਕੋਈ ਹੱਲ ਨਹੀਂ ਹੋ ਰਿਹਾ, ਕੋਈ ਹੱਲ ਨਹੀਂ ਕਰ ਰਿਹਾ,
ਤੇ ਇਹਦੀ ਕੋਈ ਹੱਲ ਨਹੀਂ ਕਰ ਰਿਹਾ। ਅੱਗੇ ਕਿ ਨੂੰ ਤੁਸੀਂ ਕੰਪਲੇਂਟ ਵਗੈਰਾ ਪਾਈ ਤੇ ਕੋਈ ਸੁਣਵਾਈ ਨਹੀਂ ਹੋਈ?
ਕੋਈ ਸੁਣਵਾਈ ਨਹੀਂ। ਇਹ ਤੇ ਫਸਟ ਟਾਈਮ ਨਹੀਂ ਹੋਇਆ, ਇਹ ਤੇ ਕਾਫੀ ਟਾਈਮ ਹੋ ਚੁੱਕਿਆ, ਕੰਟੀਨਿਊ ਹੋ ਚੁੱਕਿਆ ਇਹ ਚੀਜ਼। ਕਿਸੇ ਦਾ ਇੱਧਰ ਪਾਸੇ ਧਿਆਨ ਨਹੀਂ ਹੈਗਾ।
ਕਿੰਨਾ ਚਿਰ ਹੋ ਗਿਆ ਸੜਕਾਂ ਸਾਈਡ ਤੋਂ ਪੁੱਟੀਆਂ ਹੋਈਆਂ, ਜਿਹੜਾ ਕਿ ਸੀਵਰੇਜ ਪਾਈਪਲਾਈਨ ਪਾਣੀ ਹੀ ਉਹਦਾ ਕੰਮ ਸ਼ੁਰੂ ਕਰਕੇ ਰੋਕ ਦਿੱਤਾ?
ਇਹਨੂੰ ਤਾਂ ਸਾਲ ਤੋਂ ਵੀ ਸਾਲ 2 ਸਾਲ ਤੋਂ ਵੀ ਉੱਪਰ ਹੋ ਗਿਆ,
ਸਾਲ ਤੋਂ ਵੀ ਉੱਪਰ ਹੋ ਗਿਆ ਕੰਸਟਰਕਸ਼ਨ ਸ਼ੁਰੂ ਕਰਕੇ, ਮਤਲਬ ਕਿ ਕੰਮ ਸ਼ੁਰੂ ਕਰਕੇ ਤੋੜ ਕੇ ਕੰਮ ਰੋਕ ਦਿੱਤਾ ਗਿਆ।
ਤੋੜ ਕੇ ਕੰਮ ਰੋਕ ਦਿੱਤਾ ਗਿਆ। ਜ਼ਿਆਦਾਤਰ ਇੱਦਾਂ ਹੀ ਕਰਦੇ, ਕੋਈ ਵੀ ਫਲਾਈਓਵਰ ਬਣਾਉਂਦੇ ਆ, ਸਾਲ ਸਾਲ ਡੇਢ ਡੇਢ ਸਾਲ ਬਣਦਾ ਹੀ ਨਹੀਂ ਫਲਾਈਓਵਰ, ਕੰਮ ਰੁਕ ਜਾਂਦਾ, ਵਿੱਚੇ ਵਿੱਚੇ ਸ਼ੁਰੂ ਹੋ ਜਾਂਦਾ ਹੈ। ਇਹ ਚੀਜ਼ ਤੇ ਅੱਜ ਤੁਸੀਂ ਦੇਖਿਆ, ਪਾਣੀ ਤਾਂ ਡੇਲੀ ਹੁੰਦਾ ਹੈ। ਜਿਹੜਾ ਆ ਸੀਵਰੇਜ ਹੈ ਨਾ, ਇਹਦੇ ਅੰਦਰ ਬਲੋਕੇਜ ਹੋਈ ਪਈ ਆ, ਇਹ ਪਾਣੀ ਅੱਗੇ ਨਹੀਂ ਜਾ ਰਿਹਾ,
ਹਾਂਜੀ, ਪਾਣੀ ਅੱਗੇ ਨਹੀਂ ਜਾ ਰਿਹਾ, ਬਲੋਕੇਜ ਹੋਈ ਪਈ ਹੈ ਤੇ ਪਾਣੀ ਜਿਹੜਾ ਸੜਕ ਤੇ ਆ ਜਾਂਦਾ।
ਬਲੋਕੇਜ ਹੋਈ ਪਈ, ਸੜਕ ਤੇ ਆ ਜਾਂਦਾ ਪਾਣੀ।
ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਅੱਗੇ ਇੱਕ ਤਰ੍ਹਾਂ ਦਾ ਬੰਨ ਬਣਾਇਆ ਹੋਇਆ, ਬੰਨ ਦੇ ਬਾਅਦ ਜਿਹੜਾ ਪਾਣੀ ਕੀ ਅੱਗੇ ਨਹੀਂ ਜਾਂਦਾ। ਰੋਡ ਕੰਸਟਰਕਸ਼ਨ ਉੱਥੇ ਤੱਕ ਹੋਈ ਆ, ਉਸ ਤੋਂ ਬਾਅਦ ਰੋਡ ਕੰਸਟਰਕਸ਼ਨ ਰੋਕ ਦਿੱਤੀ ਗਈ ਹੈ, ਰੋਡ ਰੁਕਿਆ ਗਿਆ। ਨੈਸ਼ਨਲ ਹਾਈਵੇ, ਸਟੇਟ ਹਾਈਵੇ ਦਾ ਆਪਸ 'ਚ ਜੋ ਵੀ ਇਹ ਕੰਸਟਰਕਸ਼ਨ ਨੂੰ ਲੈ ਕੇ ਰੌਲਾ, ਉਸ ਚੱਕਰ ਦੇ ਵਿੱਚ ਪਿਸਦਾ ਕੌਣ ਪਿਆ? ਆਮ ਲੋਕੀ ਜੋ ਕਿ ਇੱਥੇ ਮਤਲਬ ਕਿ ਗੱਡੀਆਂ ਲੈਣ ਆਉਂਦੇ ਹਨ, ਸ਼ੋਰੂਮ ਜਿਹੜੇ ਵੱਡੇ ਵੱਡੇ ਕਾਰਾਂ ਦੇ ਸ਼ੋਰੂਮ ਇੱਥੇ ਹਨ, ਬ੍ਰਾਂਡ ਦੇ ਜਿਹੜੇ ਸ਼ੋਰੂਮ ਇੱਥੇ ਹਨ, ਜੋ ਕਿ ਅੱਛਾ ਖਾਸਾ ਸਟੇਟ ਗਵਰਨਮੈਂਟ ਨੂੰ, ਸੈਂਟਰ ਗਵਰਨਮੈਂਟ ਨੂੰ, ਦੋਨਾਂ ਨੂੰ ਟੈਕਸ ਇਕੱਠਾ ਕਰਕੇ ਦਿੰਦੇ ਹਨ। ਰੋਡ ਟੈਕਸ ਹੋਵੇ, ਜੀਐਸਟੀ ਹੋਵੇ, ਮੋਟੀ ਜਿਹੜੀ ਹੈ ਆਮਦਨ ਜਿਹੜੀ ਆ ਆਟੋਮੋਬਾਈਲ ਤੋਂ ਹੁੰਦੀ ਹੈ। ਪਰ ਇਹ ਵਪਾਰੀਆਂ ਦੀ ਜਿਹੜੀ ਇਨਵੈਸਟ ਪੰਜਾਬ ਦੀ ਜਿਹੜੀ ਸਕੀਮ ਜੀ ਪੰਜਾਬ ਸਰਕਾਰ ਚਲਾ ਰਹੀ ਹੈ, ਪਰ ਇਨਵੈਸਟ ਪੰਜਾਬ ਨੂੰ ਚੱਲਦੇ ਇੱਥੇ ਵਪਾਰੀਆਂ ਨੂੰ ਸਹੂਲਤ ਕਿੱਥੇ ਦਿੱਤੀ ਜਾ ਰਹੀ ਹੈ? ਸਹੂਲਤ ਦੇ ਨਾਂ ਤੇ ਤੁਸੀਂ ਦੇਖ ਸਕਦੇ ਹੋ। ਦੂਜੀ ਗੱਲ ਕਰੀਏ, ਅੰਮ੍ਰਿਤਸਰ ਜਿਹੜੀ ਆ, ਅੰਮ੍ਰਿਤਸਰ ਸਮਾਰਟ ਸਿਟੀ ਹੈ। ਸਮਾਰਟ ਸਿਟੀ ਦੇ ਐਂਟਰੀ ਦੇ ਉੱਤੇ ਹੀ ਗੋਲਡਨ ਗੇਟ ਇੱਕ ਅੰਮ੍ਰਿਤਸਰ ਦੀ ਨਿਸ਼ਾਨੀ ਬਣ ਚੁੱਕਾ। ਜੇ ਐਂਟਰੀ ਗੇਟ ਦੀ ਗੋਲਡਨ ਗੇਟ ਅੰਮ੍ਰਿਤਸਰ ਦੀ ਨਿਸ਼ਾਨੀ ਬਣ ਚੁੱਕਾ, ਤਾਂ ਗੋਲਡਨ ਗੇਟ ਤੋਂ ਮਹਿਜ 100 ਕਦਮ ਦੂਰ ਤੇ ਤੁਸੀਂ ਦੇਖੋਗੇ ਤਾਂ ਤਸਵੀਰਾਂ ਕੁਝ ਹੋਰ ਹੀ ਨਜ਼ਰ ਆਉਣਗੀਆਂ। ਤੇ ਸਮਾਰਟ ਸਿਟੀ ਦੀ ਤਸਵੀਰ ਐਂਟਰੀ ਗੇਟ ਦੇ ਉੱਤੇ ਜੇ ਇਸ ਤਰ੍ਹਾਂ ਦੀ ਨਜ਼ਰ ਆਏਗੀ, ਤੇ ਮੇਰੇ ਹਿਸਾਬ ਨਾਲ ਕਾਗਜ਼ੀ ਕਾਰਵਾਈ ਹੀ ਸਮਾਰਟ ਸਿਟੀ ਤੇ ਕੀਤੀ ਜਾਂਦੀ ਪਈ ਹੈ, ਜ਼ਮੀਨੀ ਪੱਧਰ ਤੇ ਜਿਹੜੀ ਕਾਰਵਾਈ ਉਹ ਜ਼ੀਰੋ ਤੁਸੀਂ ਦੇਖ ਸਕਦੇ ਹੋ। ਕਿਉਂਕਿ ਇਸ ਤਰ੍ਹਾਂ ਦੀ ਪਰੇਸ਼ਾਨੀ ਜੇ ਤਸਵੀਰ ਇਸ ਤਰ੍ਹਾਂ ਦੀ ਜੇ ਅੰਮ੍ਰਿਤਸਰ ਆ ਰਹੇ ਟੂਰਿਸਟ ਨੂੰ ਦਿਖਦੀ ਹੈ, ਇੱਥੇ ਦੇ ਰਹਿ ਰਹੇ ਲੋਕਾਂ ਨੂੰ ਦਿਖਦੀ ਹੈ, ਤੇ ਮੈਂ ਨਹੀਂ ਕਹਿੰਦਾ, ਇਹ ਲੋਕ ਕਹਿੰਦੇ ਹਨ ਕਿ ਇੱਥੇ ਅੰਮ੍ਰਿਤਸਰ ਨੂੰ ਜੇ ਸਮਾਰਟ ਸਿਟੀ ਦਾ ਦਰਜਾ ਦੇਣਾ ਬੰਦ ਕਰ ਦਿਓ, ਕਿਉਂਕਿ ਜੇ ਸਮਾਰਟ ਸਿਟੀ ਦੇ ਹਿਸਾਬ ਨਾਲ ਤੁਸੀਂ ਇਹਨੂੰ ਸਮਾਰਟ ਨਹੀਂ ਬਣਾ ਸਕਦੇ ਤੇ ਇਹਨੂੰ ਇਸ ਤਰ੍ਹਾਂ ਦਾ ਦਰਜਾ ਦੇਣਾ ਬੰਦ ਕਰ ਦਿਓ, ਕਿਉਂਕਿ ਇੰਨੇ ਖੜੇ ਪਾਣੀ ਦੇ ਇਸ ਤਰ੍ਹਾਂ ਦੇ ਮੰਦੇ ਹਾਲਾਤ ਦੇ ਵਿੱਚ ਨਾ ਤੇ ਵਪਾਰ ਹੋ ਸਕਦਾ ਤੇ ਨਾ ਹੀ ਆਵਾਜਾਈ ਹੋ ਸਕਦੀ।